ਸਮਾਂ ਸੀ, ਰਾਜੇ ਦੇ ਘਰ ਲੋੜ ਪੈ ਗਈ ਮਾਸ ਦੀ, ਤੇ ਮਾਸ ਕਿੰਨਾ ਚਾਹੀਦਾ ਸੀ, ਥੋੜੇ ਜਿਹੇ ਮਹਿਮਾਨ ਆਏ ਸੀ ਤੇ ਭਗਤ ਜੀ ਨੇ ਸ਼ਾਮ ਦਾ ਵਕਤ ਦੁਕਾਨਦਾਰੀ ਬੰਦ ਕਰਨੀ ਸ਼ੁਰੂ ਕਰ ਦਿੱਤੀ। ਹੁਣ ਉਹ ਆ ਗਿਆ, ਹੁਣ ਰਾਜੇ ਦਾ ਆਰਡਰ ਸੀ, ਹੁਕਮ ਸੀ ਕਿ ਸਾਨੂੰ ਇੱਕ ਕਿਲੋ ਮਾਸ ਚਾਹੀਦਾ। ਹੁਣ ਇੱਕ ਕਸਾਈ ਹੋਣ ਦੇ ਨਾਤੇ ਇਹਨਾਂ ਨੇ ਬੰਦ ਕਰਨੀ ਚਾਹੀ, ਪਰ ਹੁਕਮ ਹੋ ਗਿਆ, ਕਹਿੰਦੇ ਹੁਣ ਕੀ ਕਰੀਏ। ਫਿਰ ਉਹਨਾਂ ਨੇ ਬੱਕਰੇ ਦਾ ਮਨ ਵਿੱਚ ਸੋਚਿਆ ਕਿ ਇੱਕ ਸਾਈਡ ਪੱਟ ਜਿਹੜਾ ਹੈ ਵੱਢ ਲੈਂਦੇ ਆ, ਕਿਉਂਕਿ ਕਿਲੋ ਇਹਦੇ ਚੋਂ ਹੋ ਜਾਏਗਾ, ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਮਾਸ ਹੈ ਕੱਲ ਨੂੰ, ਉਹ ਕੱਲ ਨੂੰ ਆਪਾਂ ਵੇਚ ਦਾਂਗੇ। ਹੁਣ ਜਦੋਂ ਇਹ ਕੰਮ ਕਰਨ ਲੱਗਾ ਨਾ, ਮਨ ਦੀ ਗੱਲ ਬੱਕਰਾ ਪੜ ਗਿਆ। ਹੁਣ ਗੱਲ ਤਾਂ ਮਨ ਦੀ ਹੈ ਨਾ, ਇਹ ਸੱਚੀ ਬੱਕਰਾ ਥੋੜਾ ਬੋਲਿਆ ਹੋਏਗਾ ਉੱਥੇ, ਪਰ ਗੱਲ ਮਨ ਹੈ, ਮਨ ਸਮਝ ਗਿਆ ਇਸ ਗੱਲ ਨੂੰ ਕਿ ਇੰਨੇ ਦਿਨ ਹੋ ਗਏ ਕਸਾਈ ਦਾ ਕੰਮ ਕਰਦੇ ਆ, ਪਰ ਕਦੇ ਮਨ ਨੂੰ ਚੋਟ ਨਹੀਂ ਵੱਜੀ ਸੀ ਕਦੇ ਵੀ, ਪਰ ਅੱਜ ਚੋਟ ਵੱਜੀ। ਕਹਿਣ ਲੱਗੇ ਕਿ ਬੱਕਰਾ ਬੋਲਿਆ, ਕਹਿਣ ਲੱਗਿਆ ਵੀ ਅੱਜ ਤੂੰ ਨਵੀਂ ਭਾਜੀ ਚੜਾਉਣ ਲੱਗਿਆ ਮੇਰੇ, ਕਿਹੜੀ? ਵੱਢਦਾ ਤੂੰ ਮੈਨੂੰ ਰਿਹਾ, ਵੱਢਦਾ ਮੈਂ ਵੀ ਰਿਹਾ, ਕਰਮ ਦੋਨੇ ਹੀ ਆਪਾਂ ਕਰ ਰਹੇ ਹਾਂ, ਤੂੰ ਵੱਢ ਰਿਹਾ ਮੈਨੂੰ, ਮੈਂ ਵੀ ਵੱਢ ਰਿਹਾ, ਪਰ ਅੱਜ ਨਵਾਂ ਕੰਮ ਸ਼ੁਰੂ ਕਰਨ ਲੱਗਿਆ ਕਿ ਮੈਨੂੰ ਸਾਰੀ ਰਾਤ ਤੜਫਣਾ ਪਏਗਾ, ਜਾਂ ਤਾਂ ਮੈਨੂੰ ਮਾਰ ਪੂਰਾ ਤੇ ਜਾਂ ਫਿਰ ਅੱਧਾ ਨਾ ਵਿਚਾਲੇ ਛੱਡ, ਮੈਂ ਸਾਰੀ ਰਾਤ ਤੜਫੂੰਗਾ ਤੇ ਸਵੇਰੇ ਤੂੰ ਮੈਨੂੰ ਆ ਕੇ ਫਿਰ ਵੱਢੇਗਾ, ਤੇ ਇਹ ਨਵੀਂ ਭਾਜੀ ਚੜਾਉਣ ਲੱਗਿਆ ਤੂੰ। ਤੇ ਭਗਤ ਜੀ ਨੇ ਉਸ ਦਿਨ ਤੋਂ ਆਪਣਾ ਸਾਰਾ ਕਸਾਈ ਵਾਲਾ ਕੰਮ ਛੱਡ ਕੇ ਗੁਰੂ ਨਾਲ ਜੁੜ ਗਿਆ, ਸੰਗਤ ਪ੍ਰਾਪਤ ਹੋ ਗਈ। ਜਦੋਂ ਸਾਡੇ ਅੰਦਰ ਮਨ ਵਿੱਚ ਚੋਟ ਲੱਗੇਗੀ ਨਾ, ਉਦੋਂ ਇੱਕ ਪੰਕਤੀ ਨਹੀਂ ਮਾਰ ਦੇਣੀ ਹੈ ਸਾਨੂੰ, ਤੇ ਉਦੋਂ ਸਾਡਾ ਜੀਵਨ ਸਫਲ ਹੋ ਜਾਏਗਾ। ਸਤਿਗੁਰ ਕਹਿੰਦੇ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਧਰੀਜੈ ਜੀਉ। ਬਿਨਾਂ ਸੰਗਤ ਤੋਂ ਫਿਰ ਅੰਦਰ ਵਿਕਾਰਾਂ ਦੀ ਮੈਲ ਜਿਹੜੀ ਉਹ ਦੂਰ ਨਹੀਂ ਹੋ ਸਕਦੀ, ਤੇ ਸੰਗਤ, ਚੰਗੀ ਸੰਗਤ ਕਰਨੀ ਸਾਨੂੰ ਬਹੁਤ ਜ਼ਰੂਰੀ ਹੈ। ਤੇ ਮਨ ਦੇ ਵਿੱਚੋਂ ਸਾਡੇ ਸਵਾਲ ਦੂਰ ਕਰਨੇ ਨੇ, ਮਨ ਦੇ ਵਿੱਚੋਂ ਭਉ ਕੱਢਣਾ ਹੈ, ਤਾਂ ਫਿਰ ਸੰਗਤ ਵਿੱਚ ਬੈਠ ਕੇ ਕੋਈ ਗੁਰੂ ਦਾ ਨਾਮ ਸਾਨੂੰ ਜਪਣਾ ਪਏਗਾ, ਸਾਨੂੰ ਉਹਨਾਂ ਅਰਥਾਂ ਨੂੰ ਸਮਝਣਾ ਪਏਗਾ। ਮੈਂ ਆਏ ਮਿਲ, ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਇਹ ਜਗਤ ਨੂੰ ਜੀਵਨ ਦੇਣ ਵਾਲੇ ਪਿਆਰੇ ਆ ਕੇ ਮੈਨੂੰ ਮਿਲ। ਜਦੋਂ ਅਸੀਂ ਤਰਲੇ ਕਰਾਂਗੇ ਉਹਦੇ ਅੱਗੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ। ਜਦੋਂ ਅਸੀਂ ਤਰਲੇ ਕਰਾਂਗੇ ਉਹਦੇ ਅੱਗੇ ਤਾਂ ਉਹ ਪ੍ਰਮਾਤਮਾ ਰਿਝਦਾ ਹੈ, ਜ਼ਰੂਰ ਮਿਲਦਾ, ਸਾਡੀ ਜ਼ਰੂਰ ਆਸਾਂ ਪੂਰੀ ਕਰਦਾ। ਹਰ ਹਰ ਨਾਮ ਦਇਆ ਮਨ ਧਾਰੇ, ਹੇ ਹਰੀ ਪ੍ਰਮਾਤਮਾ ਵਾਹਿਗੁਰੂ, ਆਪਣੇ ਮਨ ਦੇ ਵਿੱਚ ਦਇਆ ਧਾਰ ਕੇ ਮੈਨੂੰ ਆਪਣਾ ਨਾਮ ਦੇ, ਸਿਮਰਨ ਦੀ ਦਾਤ ਦੇ, ਤਾਂ ਕਿ ਮੇਰਾ ਜੀਵਨ ਸਫਲ ਹੋ ਜਾਏ। ਗੁਰਮਤਿ ਨਾਮ ਮੀਠਾ ਮਨ ਭਾਇਆ, ਜਨ ਨਾਨਕ ਨਾਮ ਮਨ ਕੀਜੈ ਜੀਉ।
ਗੁਰੂ ਦੀ ਮੱਤ ਦੀ ਬਰਕਤ ਨਾਲ ਜਿਸ ਮਨੁੱਖ ਦੇ ਮਨ ਵਿੱਚ ਪ੍ਰਮਾਤਮਾ ਦਾ ਨਾਮ ਮਿੱਠਾ ਲੱਗਦਾ, ਆਪਾਂ ਗੱਲ ਕੀਤੀ ਹੈ ਕਿ ਜਦੋਂ ਅਸੀਂ ਗੁਰੂ ਨਾਲ ਜੁੜ ਗਏ, ਇੱਕ ਮਿੱਕ ਹੋ ਗਏ, ਤਾਂ ਫਿਰ ਸਾਨੂੰ ਗੁਰੂ ਦਾ ਨਾਮ ਜਿਹੜਾ ਹੈ ਉਹ ਮਿੱਠਾ ਲੱਗਣ ਲੱਗ ਪਏਗਾ। ਹੁਣ ਅਸਲ ਦੇ ਵਿੱਚ ਸਾਨੂੰ ਰਸ ਨਹੀਂ ਆਉਂਦਾ। ਦੁਨੀਆ ਦੇ ਰਸ ਜਿਹੜੇ ਨੇ, ਇੱਥੇ ਜੇ ਕੋਈ ਚੁਗਲੀਆਂ ਕਰ ਰਿਹਾ ਹੋਵੇ ਤਾਂ ਅਸੀਂ ਉਹਦੇ ਕੋਲ ਭਾਵੇਂ ਸਾਰਾ ਦਿਨ ਬੈਠੇ ਰਹੀਏ, ਸਾਨੂੰ ਪਰਵਾਹ ਹੀ ਨਹੀਂ, ਸਾਨੂੰ ਹੋਰ ਰਸ ਆਏਗਾ ਵੀ ਦੇ ਦੇ ਸਾਨੂੰ, ਆਹ ਗੱਲ ਹੋਰ ਕਰ, ਆਹ ਗੱਲ ਜਿਹੜੀ ਵਧੀਆ ਜੀ ਹੋਰ ਕਰ, ਇਹ ਹੋਰ ਗੱਲ, ਉਹ ਫਲਾਣਾ ਐਵੇਂ ਕਰਦਾ ਸੀ, ਉਹਦੀ ਐ ਗੱਲ ਕਰ। ਤੇ ਜੇ ਗੁਰੂ ਦੀ ਗੱਲ ਸ਼ੁਰੂ ਹੋ ਜਾਏ ਤਾਂ ਫਿਰ ਕਹੇਗਾ ਛੱਡ ਯਾਰ, ਸਾਰਾ ਦਿਨ ਗੁਰੂ ਦੀਆਂ ਗੱਲਾਂ ਕਰਦਾ ਰਹਿੰਦਾ ਤੂੰ, ਕਿਉਂਕਿ ਰਸ ਨਹੀਂ ਆਉਂਦਾ, ਗੁਰੂ ਨਾਲ ਮਿਲਿਆ ਨਹੀਂ ਕਦੇ। ਤੇ ਜੇ ਗੁਰੂ ਨਾਲ ਮਿਲਿਆ ਹੋਏਗਾ ਫਿਰ ਕਹੇਗਾ ਨਹੀਂ, ਨਿੰਦਾ ਚੁਗਲਾ ਨਹੀਂ ਕਰਨੀ ਆਪਾਂ, ਕਿਸੇ ਦੀ ਚੁਗਲੀ ਨਹੀਂ ਕਰਨੀ ਆਪਾਂ, ਆਪਾਂ ਗੁਰੂ ਦੀ ਗੱਲ ਕਰੀਏ ਤਾਂ ਕਿ ਆਪਣਾ ਜੀਵਨ ਜਿਹੜਾ ਉਹ ਸਫਲ ਹੋ ਸਕੇ। ਫਿਰ ਅਸੀਂ ਗੁਰੂ ਵਾਲੇ ਪਾਸੇ ਜੁੜਦੇ ਹਾਂ। ਸੋ ਅੱਜ ਮਹਾਨ ਦਿਨ ਹੈ, ਅੱਠਵੇਂ ਪਾਤਸ਼ਾਹ। ਵੈਸੇ ਤਾਂ ਸਾਰਾ ਦਿਨ ਅਸੀਂ, ਮੈਂ ਪਿਛਲੇ ਵੇਲੇ ਵੀ ਗੱਲ ਕੀਤੀ ਸੀ ਕਿ ਸਟੇਟਸ ਤਾਂ ਪਾਈ ਜਾਂਦੇ ਹਾਂ ਅਸੀਂ ਸਾਰੇ, ਪਰ ਉਹਨਾਂ ਦਾ ਇਤਿਹਾਸ ਸਾਨੂੰ ਨਹੀਂ ਪਤਾ, ਉਹਨਾਂ ਦੇ ਬਾਰੇ ਸਾਨੂੰ ਪਤਾ ਨਹੀਂ ਹੁੰਦਾ ਕਈ ਵਾਰੀ। ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਜਾਣਦੇ ਹੋ? ਜਾਣਦੇ ਹੋ ਕਿ ਨਹੀਂ? ਭੈਣੋ ਜਾਣਦੇ ਹੋ ਕੌਣ ਸੀ ਅੱਠਵੇਂ ਪਾਤਸ਼ਾਹ ਹਰਕ੍ਰਿਸ਼ਨ ਸਾਹਿਬ ਜੀ? ਕੌਣ ਸੀ? ਨਹੀਂ ਪੜ੍ਹਿਆ ਕਿ ਵੈਸੇ ਹੀ ਬੋਲ ਨਹੀਂ ਰਹੇ? ਬੰਗਲਾ ਸਾਹਿਬ ਗਏ ਹੋ ਕਦੇ? ਕਿਹੜੇ ਕਿਹੜੇ ਗਏ ਬੰਗਲਾ ਸਾਹਿਬ? ਦਿੱਲੀ ਕੋਈ ਵੀ ਨਹੀਂ ਗਿਆ ਤੁਹਾਡੇ ਚੋਂ? ਤੁਸੀਂ ਗਏ ਹੋ ਬੰਗਲਾ ਸਾਹਿਬ? ਨਹੀਂ ਗਏ ਤੁਸੀਂ? ਗਏ ਹੋਣੇ ਸਾਰੇ, ਵੈਸੇ ਹੀ ਨਹੀਂ ਦੱਸਦੇ।